ਹਾਂਜੀ ਦੋਸਤੋ, ਗੱਲ ਕਰਦੇ ਹਾਂ ਦੋ ਐਕਟਰਾਂ ਦੀ ਤੇ ਲੋਕਾਂ ਦੀ ਚੋਇਸ ਦੀ ਤੇ ਪੈਸੇ ਦੀ। ਵੈਸੇ ਸਕਰੋਲ ਕਰਦਿਆਂ ਕਰਦਿਆਂ ਸੋਸ਼ਲ ਮੀਡੀਆ ਤੇ ਮੇਰੇ ਸਾਹਮਣੇ ਆ ਗਈ ਤੇ ਮੈਂ ਸੋਚਣ ਡਿਆ ਵੀ ਵੇਖੋ ਦੋ ਚੀਜ਼ਾਂ ਦੇ ਵਿੱਚ ਫਰਕ ਕਿੰਨਾ। ਇੱਕ ਐਕਟਰ ਆ Panchayat ਵਾਲਾ ਜਿਹੜਾ ਜਤਿੰਦਰ ਆ, ਉਹਨੂੰ ਅੱਠਾਂ ਜਿਹੜੇ ਐਪੀਸੋਡ ਆ Panchayat ਦੇ, ਇੰਨਾ ਹਿੱਟ ਸੀਰੀਅਲ ਆ, ਤੀਜੇ ਐਪੀਸੋਡ ਦੇ ਸੀਰੀਜ਼ ਦੇ ਵਿੱਚ ਉਹਨੂੰ 70,000 ਰੁਪਈਆ ਇੱਕ ਐਪੀਸੋਡ ਦਾ ਮਿਲਿਆ, ਅੱਠਾਂ ਦੇ ਮਿਲੇ 5,60,000 ਟੋਟਲ ਉਸ ਬੰਦੇ ਨੂੰ। ਤੇ Panchayat ਵੇਖ ਲਓ ਵੀ ਕਿੰਨਾ ਪਪੂਲਰ ਆ ਜਿਹੜਾ ਵਾ ਉਹ ਇੱਕ ਵੈਬ ਸੀਰੀਜ਼ ਆ, ਇੱਕ ਲੋਕਾਂ ਦੇ ਮਨਾਂ 'ਚ ਬੈਠੀ, ਕਿੰਨੀ ਸਿੰਪਲ ਤੇ ਵਧੀਆ ਐਕਟਿੰਗ ਕੀਤੀ ਬੰਦੇ ਨੇ, ਜਾਦੂਗਰ 'ਚ ਵੀ ਵਧੀਆ ਕੀਤੀ। ਦੂਜੇ ਪਾਸੇ ਵਾਲਾ ਹਿੰਦੀ ਫਿਲਮਾਂ ਦਾ, ਤੇਲਗੂ ਫਿਲਮਾਂ ਦਾ Prabhas ਆ, ਇਹ ਯਾਨੀ ਕਿ ਇਹਨੂੰ ਮੈਂ ਬੱਬੂ ਮਾਨ ਹੀ ਕਹਿੰਦਾ ਵਾਂ, ਇਹਨੂੰ ਵੇਖ ਲਓ, ਇਹਦੀ ਫਿਲਮ ਆ ਰਹੀ ਆ ਕਾਲਕੀ, ਇਹਦੇ 'ਚ 150 ਕਰੋੜ ਇਹਨੂੰ ਇਕੱਲੇ ਨੂੰ ਮਿਲਿਆ। ਅੱਛਾ, ਇਸ ਬੰਦੇ ਦੀ ਕੋਈ ਇਹਨੂੰ ਐਕਟਿੰਗ ਪਤਾ ਵੀ ਇਹਨੂੰ ਕੌਣ ਕੌਣ ਐਕਟਰ ਸਮਝਦਾ? ਬਾਹੂਬਲੀ ਇਹਦੀ ਤਾਂ ਚੱਲੀ ਸੀ ਕਿਉਂਕਿ ਉਹਦੀ ਸਟੋਰੀ ਬੜੀ ਵਧੀਆ ਸੀ ਤੇ ਉਹ ਦੂਜੀ ਤਾਂ ਚੱਲ ਗਈ ਕਿ ਕਟੱਪੇ ਨੇ ਕਿਉਂ ਮਾਰਿਆ। ਇਸ ਬੰਦੇ ਦਾ ਕੀ ਯੋਗਦਾਨ ਆ? ਬਾਅਦ 'ਚ ਇਹਦੀ ਰਾਧੇ ਸ਼ਾਮ ਆਈ, ਕਿਸੇ ਨੇ ਵੇਖੀ? ਨਹੀਂ। ਬਾਅਦ 'ਚ ਇਹਦੀ ਸਲਾਰ ਆਈ, ਕਿਸੇ ਨੇ ਵੇਖੀ? ਨਹੀਂ। ਸਾਹੋ ਆਈ, ਕਿਸੇ ਨੇ ਵੇਖੀ? ਨਹੀਂ। ਤੇ ਜਿਹੜਾ ਇਹਨਾਂ ਨੇ ਰਮਾਇਣ ਦਾ ਸੱਤਿਆਨਾਸ਼ ਇਹਨੇ ਆਦਿ ਪੁਰਸ਼ 'ਚ ਇਸ ਬੰਦੇ ਨੇ ਕੀਤਾ, ਕੋਈ ਇਹਦਾ ਐਕਸਪ੍ਰੈਸ਼ਨ ਨਹੀਂ, ਕੋਈ ਗੱਲਬਾਤ ਨਹੀਂ, ਕੋਈ ਸ਼ਕਲ ਨਹੀਂ, ਤੇ 150 ਕਰੋੜ ਰੁਪਈਆ ਇੱਕ ਇਹ ਫਿਲਮ ਦਾ ਲੈਂਦਾ ਜੇ। ਤੇ ਦੂਜੇ ਪਾਸੇ ਜਿਹੜਾ ਵਾ ਉਹ ਬੰਦਾ ਜਿਹੜਾ ਵਾ 70,000 ਰੁਪਈਆ ਇੱਕ ਐਪੀਸੋਡ ਦਾ, ਅੱਠਾਂ ਐਪੀਸੋਡਾਂ ਦੇ 5 ਲੱਖ ਤੇ 60,000। ਇਹ ਤੋਂ ਹਿਸਾਬ ਲਾ ਲਓ ਵੀ ਕਈ ਵਾਰੀ ਖੋਤਾ ਵੀ ਪਹਾੜ ਤੇ ਚੜ੍ਹ ਜਾਂਦਾ ਤੇ ਜਿਹੜਾ ਹੀਰਾ ਉਹ ਥੱਲੇ ਜ਼ਮੀਨ ਤੇ ਦੱਬਿਆ ਰਹਿ ਜਾਂਦਾ। ਇੰਨੀ ਕਿ ਜਿਹੜੀ ਇੰਨਾ ਵਖਰੇਵਾਂ ਵੇਖ ਲਓ ਵੀ ਕਹਿੰਦੇ ਸਟਾਰ ਪਾਵਰ, ਮੈਂ ਕਹਿੰਦਾ ਵੀ ਸਟਾਰ ਵੀ ਹੋਵੇ ਤੇ ਬੰਦਾ ਮੰਨ ਲੇ, ਉਹ ਸਟਾਰ ਵੀ ਕਿਸੇ ਪਾਸਿਓਂ ਨਹੀਂ ਗਿਆ। ਤੁਹਾਡਾ ਕੀ ਖਿਆਲ ਇਹਦੇ ਬਾਰੇ?